ਪੰਜਾਬ ਦੇ ਹਾਲਾਤ ਦਿਨ ਪਰ ਦਿਨ ਜਿਹੜੇ ਨੇ ਮਾੜੇ ਹੁੰਦੇ ਜਾ ਰਹੇ ਨੇ। ਸਾਧ ਸੰਗਤ, ਅੱਜ ਦੀਆਂ ਤਾਜ਼ਾ ਕੁਝ ਅਪਡੇਟਸ ਜਿਹੜੀਆਂ ਨੇ ਉਹ ਵੇਖ ਕੇ ਦਿਲ ਜਿਹੜਾ ਹੈ ਉਹ ਡਰਦਾ ਪਿਆ ਹੈ ਤੇ ਸਤਿਗੁਰਾਂ ਦੇ ਬਚਨ ਜਿਹੜੇ ਨੇ ਸੱਚ ਹੁੰਦੇ ਹੋਏ ਦਿਖਾਈ ਦੇ ਰਹੇ ਨੇ। ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਨੀਆਂ ਚਾਹਾਂਗੇ ਸੰਗਤ ਦੇ ਨਾਲ। ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਤੇ ਸਾਰੀ ਸੰਗਤ ਦਾ ਬਹੁਤ ਬਹੁਤ ਸਵਾਗਤ ਹੈ ਜੀ। ਸੋ ਗੁਰਮੁਖ ਪਿਆਰਿਓ, ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। ਪਹਿਲਾਂ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਤੁਸੀਂ ਤਾਜ਼ਾ ਹਾਲਾਤ ਜਿਹੜੇ ਨੇ ਉਹ ਚੈੱਕ ਕਰ ਰਹੇ ਹੋ, ਦੇਖ ਰਹੇ ਹੋ, ਜਿਹੜੇ ਕਿ ਬਹੁਤ ਜ਼ਿਆਦਾ ਸਾਨੂੰ ਹੈਰਾਨ ਵੀ ਕਰ ਰਹੇ ਨੇ। ਤੱਥ ਜਿਹੜੇ ਨੇ ਆਪਾਂ ਵੇਖ ਰਹੇ ਹਾਂ ਜਿਹੜੇ ਸਾਨੂੰ ਬਹੁਤ ਜ਼ਿਆਦਾ ਹੈਰਾਨ ਕਰ ਰਹੇ ਨੇ। ਸਾਧ ਸੰਗਤ, ਇੰਨੀ ਜ਼ਿਆਦਾ ਤਬਾਹੀ, ਇੰਨਾ ਪਾਣੀ ਤੇ ਹਾਲੇ ਉੱਤੋਂ ਬਾਰਿਸ਼ ਰੁਕਣ ਦਾ ਨਾਮ ਨਹੀਂ ਲੈ ਰਹੀ, ਜਿਨ੍ਹਾਂ ਨੇ ਬਹੁਤ ਜ਼ਿਆਦਾ ਵੱਡਾ ਸਾਡਾ ਨੁਕਸਾਨ ਕਰਨਾ ਆ ਜਾਂ ਹੋ ਚੁੱਕਿਆ। ਸਾਧ ਸੰਗਤ, ਆਪਾਂ ਵੇਖ ਹੀ ਲਏ ਆ ਜੋ ਸੋਸ਼ਲ ਮੀਡੀਆ ਤੇ ਤੁਸੀਂ ਜੁੜਦੇ ਹੋ ਜਾਂ ਆਮ ਤੁਹਾਡੀਆਂ ਗੱਲਾਂ ਬਾਤਾਂ ਜਾਂ ਰਿਸ਼ਤੇਦਾਰੀਆਂ ਦੇ ਵਿੱਚ ਕੋਈ ਗੱਲਬਾਤ ਹੁੰਦੀ ਹੈ ਆਪਾਂ ਸੁਣਦੇ ਹੀ, ਬਹੁਤ ਮੁਸ਼ਕਲ ਹੋ ਜਾਂਦੀ ਆ ਜੀ। ਸਾਧ ਸੰਗਤ, ਜਦੋਂ ਇਹੋ ਜਿਹੇ ਹਾਲਾਤ ਬਣ ਜਾਣ ਤੇ ਮੁਸ਼ਕਲ ਜਿਹੜੀ ਆ ਬਹੁਤ ਵੱਡੀ ਕ੍ਰੀਏਟ ਹੋ ਜਾਂਦੀ। ਚਲੋ ਖੈਰ, ਪਰ ਗੁਰੂ ਕੇ ਸਿੱਖ ਜਿਹੜੇ ਨੇ ਉਹ ਚੜ੍ਹਦੀ ਕਲਾ ਦੇ ਵਿੱਚ ਰਹਿੰਦੇ ਨੇ। ਸਾਧ ਸੰਗਤ, ਚੜ੍ਹਦੀ ਕਲਾ ਦੇ ਵਿੱਚ, ਜਿਹਨੂੰ ਆਪਾਂ ਕਹਿੰਦੇ ਆ ਵੀ ਕੋਈ ਸ਼ਿਕਨ ਨਾ ਹੋਣਾ, ਕੋਈ ਫਿਕਰ ਨਾ ਹੋਣੀ ਸਾਧ ਸੰਗਤ, ਤੇ ਉਹ ਇੱਕ ਚੀਜ਼ ਮੰਨ ਕੇ ਚੱਲ, ਜਿਵੇਂ ਆਪਾਂ ਪੜ੍ਹਦੇ ਹਾਂ ਸਤਿਗੁਰ ਦੀ ਪਾਵਨ ਬਾਣੀ ਵਿੱਚ, ਜੋ ਧੁਰ ਲਿਖਿਆ ਲੇਖ ਸੋਈ ਸਭ ਕਮਾਏ। ਤੇ ਕਹਿੰਦੇ ਜੋ ਸਤਿਗੁਰੂ ਨੇ ਲਿਖਿਆ, ਜਿਨ੍ਹਾਂ ਦੀ ਪ੍ਰਾਲਬਧ ਜੀਵ ਲਈ ਮੁੱਢ ਤੋਂ ਲਿਖੀ ਹੋਈ ਹੈ ਨਾ, ਕਹਿੰਦੇ ਉਹ ਹਰ ਜਣਾ ਕੇਵਲ ਉਹੀ ਕਰਦਾ ਆ। ਕਹਿੰਦੇ ਉਹੀ ਹੁੰਦਾ ਜੋ ਪਰਮਾਤਮਾ ਨੇ ਪਹਿਲਾਂ ਤੋਂ ਲਿਖਿਆ ਹੋਇਆ। ਕਹਿੰਦੇ ਉਹ ਆਪਣੀ ਕਿਸਮਤ ਸਮਝ ਕੇ ਵੀ ਚੱਲ ਉਹਦੇ ਭਾਣੇ ਅੰਦਰ ਹੀ ਹੈ, ਭਾਣੇ ਅੰਦਰ ਸਭ ਕੋ, ਤੇ ਕਹਿੰਦੇ ਵੀ ਭਾਣੇ ਦੇ ਅੰਦਰ ਹੀ ਹੈ, ਵੀ ਭਾਣੇ ਤੋਂ ਬਾਹਰ ਨਹੀਂ ਹੈ। ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਈ। ਕਹਿੰਦੇ ਹੁਕਮ ਤੋਂ ਬਾਹਰ ਨਹੀਂ ਆ, ਉਹਦੇ ਭਾਣੇ ਦੇ ਅੰਦਰ ਹੀ ਚੱਲ ਰਹੇ ਆ, ਉਹਦੇ ਭਾਣੇ ਦੇ ਵਿੱਚ ਹੀ ਸਾਰਾ ਕੁਝ ਬਤੀਤ ਹੋ ਰਿਹਾ, ਉਹਦੇ ਭਾਣੇ ਦੇ ਵਿੱਚ ਹੀ ਅਸੀਂ ਚੱਲੇ ਹੋਏ ਆ। ਕਹਿੰਦੇ ਉਹ ਸਤਿਗੁਰੂ ਜਿਹੜੇ ਨੇ ਨਾ ਆਪਣੇ ਭਾਣੇ ਦੇ ਵਿੱਚ ਸਾਨੂੰ ਲੈ ਕੇ ਚੱਲੇ ਹੋਏ ਨੇ। ਤੇ ਉਹਨਾਂ ਵੀਰਾਂ ਦੀਆਂ, ਉਹਨਾਂ ਪਰਿਵਾਰਾਂ ਦੀਆਂ ਕੁਝ ਕੁ ਜਿਨ੍ਹਾਂ ਦੇ ਘਰਾਂ 'ਚ ਪਾਣੀ ਵੜ ਗਿਆ, ਇੱਥੋਂ ਤੱਕ ਘਰ ਵੀ ਢਹਿ ਗਏ, ਜਿਹੜੀਆਂ ਰੈਸਕਿਊ ਟੀਮਾਂ ਜਾਂਦੀਆਂ ਨੇ ਉਹਨਾਂ ਨੂੰ ਪਹਿਲਾਂ ਚਾਹ ਪਾਣੀ ਪ੍ਰਸ਼ਾਦਾ ਪੁੱਛਦੇ ਨੇ, ਹੱਸਦੇ ਨੇ ਵੀ ਇੰਨਾ ਕੁਝ ਹੋ ਗਿਆ, ਉਹ ਚੜ੍ਹਦੀ ਕਲਾ ਦੇ ਵਿੱਚ ਨੇ। ਕਹਿਣ ਤੋਂ ਭਾਵ ਵੀ ਦਸ਼ਮੇਸ਼ ਪਿਤਾ ਜੀ ਨੇ ਜੋ ਸਾਨੂੰ ਪੂਰਨੇ ਪਾ ਕੇ ਦਿੱਤੇ, ਜੋ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਾਨੂੰ ਪੂਰਨੇ ਪਾ ਕੇ ਦਿੱਤੇ ਵੀ ਅਨੰਦਪੁਰ ਸਾਹਿਬ ਛੱਡਣਾ, ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਆ ਕੇ ਬੈਠ ਜਾਣਾ, ਤੇ ਸਾਧ ਸੰਗਤ ਉਹ ਪੂਰਨਿਆਂ ਤੇ ਅੱਜ ਵੀ ਸੰਗਤ ਜਿਹੜੀ ਹੈ ਉਹ ਕਾਇਮ ਹੈ। ਸਾਡੇ ਕੁਝ ਪਰਿਵਾਰ ਜਿਹੜੇ ਨੇ ਉਹ ਕਾਇਮ ਨੇ ਸਾਧ ਸੰਗਤ, ਭਾਵੇਂ ਸਾਰਾ ਕੁਝ ਨਹੀਂ ਕੋਲ ਰਿਹਾ ਪਰ ਫਿਰ ਵੀ ਉਹ ਚੜ੍ਹਦੀ ਕਲਾ ਦੇ ਵਿੱਚ ਨੇ। ਕਹਿੰਦੇ ਚਾਹ ਪਾਣੀ ਪ੍ਰਸ਼ਾਦਾ ਦੱਸੋ, ਬਾਕੀ ਤਾਂ ਕਹਿੰਦੇ ਬਾਅਦ ਚ ਦੇਖਾਂਗੇ, ਜਿਹੜਾ ਨੁਕਸਾਨ ਹੋਣਾ ਕਹਿੰਦੇ ਉਹ ਤਾਂ ਹੋ ਹੀ ਗਿਆ। ਇਹ ਹੁੰਦੀ ਹੈ ਚੜ੍ਹਦੀ ਕਲਾ ਵਾਲੀ ਗੱਲ।
ਸੋ ਅੱਜ ਆਪਾਂ ਵੇਖ ਰਹੇ ਹਾਂ ਵੀ ਤਾਜ਼ਾ ਹਾਲਾਤ ਜਿਹੜੇ ਨੇ ਉਹ ਕਿਸ ਤਰ੍ਹਾਂ ਦੇ ਬਣੇ ਹੋਏ ਨੇ। ਸਾਧ ਸੰਗਤ, ਅਖਬਾਰਾਂ ਦੇ ਅਨੁਸਾਰ, ਟੀਵੀ ਚੈਨਲਾਂ ਦੇ ਅਨੁਸਾਰ, ਸੋਸ਼ਲ ਮੀਡੀਆ ਤੇ ਆਪਾਂ ਦੇਖਦੇ ਹਾਂ ਵੀ ਪੰਜਾਬ ਦੇ ਵਿੱਚ ਇਸ ਵੇਲੇ ਪੰਜ ਸੌ ਤੋਂ ਵੱਧ ਪਿੰਡ ਤੇ ਤਿੰਨ ਸੌ ਸਕੂਲ ਇਸ ਵੇਲੇ ਹੜ੍ਹਾਂ ਦੀ ਮਾਰ ਹੇਠ ਆ ਗਏ, ਜੋ ਕਿ ਬਹੁਤ ਨਾਮੋਸ਼ੀ ਦੀ ਗੱਲ ਹੈ। ਪੰਜ ਸੌ ਪਿੰਡ, ਚਲੋ ਸਕੂਲ ਕਾਲਜ ਉਹਨਾਂ ਵਿੱਚ ਵੈਸੇ ਵੀ ਚਲੋ ਸਰਕਾਰ ਨੇ ਹੁਣ ਛੁੱਟੀਆਂ ਕਰਤੀਆਂ, ਪਰ ਜਿਹੜੇ ਲੋਕਾਂ ਦੇ ਘਰ ਹੁਣ ਪੰਜ ਸੌ ਘਰ, ਪੰਜ ਸੌ ਜਿਹੜਾ ਹੈ ਘਰ, ਪੰਜ ਸੌ ਪਿੰਡਾਂ ਦੇ ਵਿੱਚ ਪਾਣੀ ਵੜ ਜਾਣਾ, ਮੈਨੂੰ ਖਿਮਾ ਕਰਿਓ ਮੈਂ ਪੰਜ ਸੌ ਘਰ ਕਹਿ ਗਿਆ, ਪੰਜ ਸੌ ਪਿੰਡ ਜੀ। ਹੁਣ ਪੰਜ ਸੌ ਪਿੰਡਾਂ ਦੇ ਵਿੱਚ ਕਿੰਨੇ ਹੀ ਘਰ ਹੋਣਗੇ, ਲੱਖਾਂ ਘਰਾਂ ਦਾ ਆਪਾਂ ਜੇ ਐਸਟੀਮੇਟ ਲਾਈਏ, ਉਹਨਾਂ ਘਰਾਂ ਦਾ ਜਿਹੜਾ ਨੁਕਸਾਨ ਹੋ ਗਿਆ, ਉਹਨਾਂ ਘਰਾਂ 'ਚ ਜਿਹੜਾ ਪਾਣੀ ਵੜ ਗਿਆ, ਹੁਣ ਪਾਣੀ ਦਾ ਕੀ ਪਤਾ ਜੀ ਕਿੰਨੇ ਦਿਨ ਨਾ ਉਤਰੇ, ਪਾਣੀ ਦਾ ਕੀ ਪਤਾ ਜੀ ਕਿੰਨੇ ਦਿਨ ਮੋੜਾ ਨਾ ਪਵੇ, ਕਿੰਨੇ ਦਿਨ ਇਹ ਪਾਣੀ ਜਿਹੜਾ ਚੱਲਦਾ ਰਹੇ ਤੇ ਸਾਡਾ ਜਿਹੜਾ ਨੁਕਸਾਨ ਹੈ ਉਹ ਹੁੰਦਾ ਰਹੇ। ਜਿਹੜਾ ਹੋ ਚੁੱਕਿਆ ਚਲੋ ਹੋ ਹੀ ਚੁੱਕਿਆ, ਜਿਹੜਾ ਨਵਾਂ ਹੋਏਗਾ ਉਹ ਕਿਵੇਂ? ਤੇ ਸਾਡੇ ਕੋਲੇ ਕੋਈ ਆਪਸ਼ਨ ਨਹੀਂ ਹੈਗਾ, ਸਾਨੂੰ ਕੋਈ ਧਰਵਾਸ ਦੇਣ ਵਾਲਾ ਨਹੀਂ ਹੈਗਾ, ਸਾਨੂੰ ਕੋਈ ਸਰਕਾਰਾਂ ਇਹ ਕਹਿਣ ਵਾਲੀਆਂ ਨਹੀਂ ਕਿ ਭਾਈ ਕੋਈ ਨਹੀਂ, ਜਿੰਨਾ ਨੁਕਸਾਨ ਹੋਇਆ ਤੁਹਾਡਾ ਅਸੀਂ ਦੇਵਾਂਗੇ। ਸਾਧ ਸੰਗਤ, ਕੋਈ ਸਾਨੂੰ ਮੁਆਵਜ਼ਾ ਨਹੀਂ ਮਿਲਣਾ, ਕੋਈ ਕੁਝ ਨਹੀਂ ਮਿਲਣਾ। ਜੇ ਸਾਡੀ ਸੋਚ ਦੇ ਵਿੱਚ ਹੋਵੇ ਨਾ ਸਾਨੂੰ ਕੁਝ ਮਿਲ ਜੂਗਾ, ਸਰਕਾਰਾਂ ਦੇ ਦੇਣਗੀਆਂ, ਸਾਨੂੰ ਬੜਾ ਕੁਝ ਮਿਲ ਜਾਣਾ ਜੀ, ਇੱਧਰੋਂ ਮਿਲ ਜਾਣਾ, ਉੱਧਰੋਂ ਮਿਲ ਜਾਣਾ, ਆਹ ਹੋ ਜੂ, ਆਹ ਹੋ ਜੂ, ਕੁਝ ਨਹੀਂ ਹੁੰਦਾ। ਲਿਖਾ ਕੇ ਲੈ ਲਓ, ਕੁਝ ਵੀ ਨਹੀਂ ਮਿਲਦਾ। ਜੇ ਆਪਾਂ ਵੇਖੀਏ ਵੀ ਸਾਨੂੰ ਇੱਕ ਫੁੱਟੀ ਕੌੜੀ ਤੱਕ ਵੀ ਜਿਹੜੀ ਹੈ ਇਹਨਾਂ ਲੋਕਾਂ ਤੋਂ ਨਹੀਂ ਪ੍ਰਾਪਤ ਹੋਣੀ। ਖੈਰ ਕਿਸੇ ਤੇ ਆਸ ਵੀ ਨਾ ਰੱਖਿਆ ਜੇ। ਸਾਧ ਸੰਗਤ, ਛੇ ਲੱਖ ਕਿੱਲਾ ਫਸਲ ਜਿਹੜੀ ਹੈ ਉਹ ਖਰਾਬ ਹੋ ਚੁੱਕੀ ਹੈ। ਉਹ ਫਸਲ ਜਿਹੜੀ ਹੈ ਜਿਹੜੀ ਖਰਾਬ ਹੋਈ ਤੇ ਪੁੱਤਾਂ ਵਾਂਗੂ ਪਾਲੀ ਫਸਲ, ਆਪਾਂ ਨੂੰ ਮੰਨ ਲਓ ਕੋਈ ਘਰ ਦੇ ਵਿੱਚ ਬਾੜੀ ਲਾ ਲਈਏ ਤੇ ਉਹਨੂੰ ਕੋਈ ਪਸ਼ੂ ਪੁੱਟਦੇ ਜਾਂ ਕੋਈ ਆਪਣਾ ਬੱਚਾ ਪੁੱਟ ਕੇ ਸਿੱਟਦੇ, ਆਪਾਂ ਗੁੱਸੇ ਹੁੰਦੇ ਆ ਵੀ ਨਹੀਂ ਮੈਂ ਤਾਂ ਮਿਹਨਤ ਕੀ ਮਿਹਨਤ ਕੀਤੀ ਆ ਤੇ ਤੁਸੀਂ ਇੱਕ ਮਿੰਟ ਦੇ ਵਿੱਚ ਆਹ ਕੰਮ ਕਰਤਾ। ਤੇ ਹੁਣ ਇੰਨੀ ਫਸਲ ਬਾੜੀ ਲਾਈ ਹੋਈ ਤੇ ਉਹਦੇ ਵਿੱਚ ਪਾਣੀ ਛੱਡਣਾ, ਪਾਣੀ ਵੜ ਜਾਣਾ, ਪਾਣੀ ਨੇ ਤਬਾਹ ਕਰ ਦੇਣੀ ਫਸਲ। ਤੇ ਸਾਧ ਸੰਗਤ ਕੋਈ ਛੋਟੀ ਜਿਹੀ ਗੱਲ ਥੋੜ੍ਹਾ, ਉਹ ਵੱਡੇ ਜਿਗਰੇ ਵਾਲੇ ਬੰਦੇ ਹੋਇਆ ਜਿਹੜੇ ਕਹਿੰਦੇ ਵੀ ਕੋਈ ਗੱਲ ਨਹੀਂ। ਪਰ ਬਹੁਤੇ ਬੰਦੇ ਮੈਂ ਦੇਖੇ ਜਿਹੜੇ ਰੱਬ ਨੂੰ ਉਲਾਂਭਾ ਦੇਈ ਜਾਂ ਰੱਬ ਨੂੰ ਗਾਲਾਂ ਕੱਢੀ ਜਾ ਰਹੇ ਜੀ ਵੀਡੀਓ ਦੇ ਵਿੱਚ। ਚਲੋ ਪਰਮਾਤਮਾ ਉਹਨਾਂ ਨੂੰ ਸੁਮੱਤ ਦੇਵੇ। ਪਰ ਛੇ ਸੌ ਦੇ ਕਰੀਬ ਲੋਕ ਖਤਮ ਹੋ ਗਏ, ਜਦ ਕਿ ਬਵੰਜਾ ਸੌ ਨੱਬੇ ਲੋਕਾਂ ਨੂੰ ਰੈਸਕਿਊ ਕੀਤਾ ਜਾ ਚੁੱਕਿਆ। ਰਾਵੀ ਦੇ ਵਿੱਚ ਇਸ ਵੇਲੇ ਰਿਕਾਰਡ ਤੋੜ ਚੌਦਾਂ ਪੁਆਇੰਟ ਗਿਆਰਾਂ ਲੱਖ ਕਿਊਸਕ ਪਾਣੀ ਜਿਹੜਾ ਹੈ ਉਹ ਵਹਿ ਰਿਹਾ, ਆਪਣੀ ਚਾਲ ਤੁਰ ਰਿਹਾ। ਉਹ ਪਾਣੀ ਉਹ ਪਾਣੀ ਕਿੱਥੋਂ ਆ ਰਿਹਾ, ਕਿਵੇਂ ਆ ਰਿਹਾ, ਉਹ ਆਪਾਂ ਸਾਰੇ ਜਾਣਦੇ ਹਾਂ। ਤੇ ਇੰਨਾ ਕਿਊਸਕ ਪਾਣੀ, ਲੱਖਾਂ ਦੇ ਹਿਸਾਬ ਨਾਲ ਕਿਊਸਕ ਪਾਣੀ ਜਿਹੜਾ ਹੈ ਉਹ ਵਹਿ ਰਿਹਾ ਹੈ। ਤੇ ਹੁਣ ਇੱਕ ਚੀਜ਼ ਯਾਦ ਰੱਖਿਓ ਵੀ ਉੱਨੀ ਸੌ ਅਠਾਸੀ ਦੇ ਗਿਆਰਾਂ ਪੁਆਇੰਟ ਵੀਹ ਲੱਖ ਕਿਊਸਕ ਦੇ ਰਿਕਾਰਡ ਨੂੰ ਉਹ ਤੋੜ ਚੁੱਕਿਆ ਆ। ਉੱਨੀ ਸੌ ਅਠਾਸੀ ਦੇ ਵਿੱਚ ਅਜਿਹਾ ਹੋਇਆ ਸੀ। ਡੈਮਾਂ ਦੇ ਵਿੱਚੋਂ ਹਲੇ ਵੀ ਪਾਣੀ ਜਿਹੜਾ ਛੱਡਿਆ ਜਾ ਰਿਹਾ ਹੈ। ਕੁੱਲ ਮਿਲਾ ਕੇ ਸੱਤ ਅੱਠ ਜ਼ਿਲ੍ਹਿਆਂ ਦੇ ਵਿੱਚ ਤਾਂ ਲੋਕ ਬਹੁਤ ਵੱਡੇ ਉਜਾੜੇ ਦਾ ਸ਼ਿਕਾਰ ਬਣ ਚੁੱਕੇ ਨੇ, ਬਹੁਤ ਵੱਡੇ ਉਜਾੜੇ ਦਾ ਸ਼ਿਕਾਰ, ਜਿਵੇਂ ਆਪਾਂ ਕਹੀਏ ਵੀ ਬਹੁਤ ਵੱਡੀ ਜਿਹੜੀ ਗੱਲ ਹੈ ਉਹ ਬਣਦੀ ਹੋਈ ਦਿਖਾਈ ਦੇ ਰਹੀ ਹੈ। ਬਹੁਤ ਵੱਡੀ ਪੱਧਰ ਤੇ ਜਿਹੜਾ ਨੁਕਸਾਨ ਹੋ ਚੁੱਕਿਆ। ਤੇ ਆਪ ਸਰਬੱਤ ਮਾਈ ਭਾਈ ਜਿਹੜੇ ਨੇ, ਮੇਰੀ ਸਾਰਿਆਂ ਨੂੰ ਮੈਂ ਬੇਨਤੀ ਹੈ ਸਾਧ ਸੰਗਤ, ਜਿਵੇਂ ਵੀ ਹੋ ਸਕਦਾ ਹੈ ਆਪਣਿਆਂ ਦੀ ਬਾਂਹ ਜ਼ਰੂਰ ਫੜੀਏ। ਖਾਸ ਕਰਕੇ ਹੜ੍ਹਾਂ ਤੋਂ ਬਾਅਦ ਜੋ ਦੁਬਾਰਾ ਜ਼ਿੰਦਗੀ ਨੂੰ ਲੀਹ ਤੇ ਲਿਆਉਣ ਲਈ ਉਹਨਾਂ ਲੋਕਾਂ ਨੂੰ ਜੋ ਉੱਜੜ ਚੁੱਕੇ ਨੇ, ਉਹਨਾਂ ਲੋਕਾਂ ਨੂੰ ਦੁਬਾਰਾ ਤੋਂ ਜ਼ਿੰਦਗੀ ਜਿਉਣ ਦੇ ਲਈ ਕੋਈ ਸਹਾਰਾ ਜਾਂ ਕੁਝ ਵੀ ਕਹਿ ਲਓ ਕਿ ਬਹੁਤ ਜ਼ਰੂਰੀ ਹੈ, ਆਪਾਂ ਇਸ ਚੀਜ਼ ਵੱਲ ਖਾਸ ਧਿਆਨ ਦਈਏ। ਚਲੋ ਜੇ ਅੱਜ ਆਪਾਂ ਜਾ ਕੇ ਉਹਨਾਂ ਦੀ ਮਦਦ ਨਹੀਂ ਕਰ ਸਕਦੇ, ਸੇਵਾ ਨਹੀਂ ਕਰ ਸਕਦੇ, ਪਰ ਬਾਅਦ ਵਿੱਚ ਆਪਾਂ ਇਸ ਚੀਜ਼ ਨੂੰ ਯਾਦ ਰੱਖੀਏ ਵੀ ਉਹਨਾਂ ਲੋਕਾਂ ਦੀ ਮਦਦ ਕਰਨੀ ਹੈ, ਉਹਨਾਂ ਦੀ ਲੀਹੋਂ ਲੱਥੀ ਜ਼ਿੰਦਗੀ ਨੂੰ ਦੁਬਾਰਾ ਤੋਂ ਲੀਹ ਤੇ ਲੈ ਕੇ ਆਉਣ ਦੇ ਲਈ ਆਪਾਂ ਨੂੰ ਕੁਝ ਕੋਸ਼ਿਸ਼ਾਂ ਜਿਹੜੀਆਂ ਨੇ ਉਹ ਕਰਨੀਆਂ ਪੈਣਗੀਆਂ। ਇਹ ਕੋਸ਼ਿਸ਼ਾਂ ਜਿਹੜੀਆਂ ਨੇ ਉਹ ਜਾਰੀ ਰੱਖਣੀਆਂ ਪੈਣਗੀਆਂ। ਸਾਧ ਸੰਗਤ, ਇਹ ਕੋਸ਼ਿਸ਼ਾਂ ਇਸ ਕਰਕੇ ਕਿਉਂਕਿ ਸਾਨੂੰ ਇਸ ਚੀਜ਼ ਦਾ ਪਤਾ ਹੋਵੇ, ਅਸੀਂ ਇਸ ਚੀਜ਼ ਨੂੰ ਜਿਹੜਾ ਹੈ ਜ਼ਰੂਰ ਵਿਚਾਰੀਏ, ਅਸੀਂ ਇਸ ਚੀਜ਼ ਤੇ ਜ਼ਰੂਰ ਕਾਇਮ ਰਹੀਏ। ਸਾਧ ਸੰਗਤ, ਇਸ ਚੀਜ਼ ਦੇ ਬਾਰੇ ਸਾਨੂੰ ਕੁਝ ਨਾ ਕੁਝ ਜਿਹੜਾ ਹੈ ਪਤਾ ਹੋਵੇ, ਕੁਝ ਨਾ ਕੁਝ ਜਿਹੜਾ ਹੈ ਸਾਡਾ ਫਾਈਨਲ ਹੋਵੇ, ਅਸੀਂ ਇਸ ਚੀਜ਼ ਨੂੰ ਜ਼ਰੂਰ ਵਿਚਾਰੀਏ, ਜ਼ਰੂਰ ਇਸ ਚੀਜ਼ ਨੂੰ ਆਪਾਂ ਸਮਝਣ ਦਾ ਯਤਨ ਕਰੀਏ। ਸਾਧ ਸੰਗਤ, ਉਹਨਾਂ ਲੋਕਾਂ ਲਈ ਸੋਚਾਂਗੇ, ਜੇ ਅੱਜ ਆਪਾਂ ਉਹਨਾਂ ਲਈ ਸੋਚਾਂਗੇ, ਕੱਲ੍ਹ ਨੂੰ ਸਾਡੇ ਲਈ ਵੀ ਕੋਈ ਸੋਚੇਗਾ। ਇਹਨੂੰ ਕਹਿੰਦੇ ਨੇ ਚੰਗੀ ਇਨਸਾਨੀਅਤ। ਸਾਧ ਸੰਗਤ, ਆਪਾਂ ਇਹ ਨਾ ਸੋਚੀਏ ਵੀ ਉਹਨਾਂ ਦੀ ਕਿਸਮਤ ਹੈ ਜੀ, ਉਹਨਾਂ ਦੇ ਨਾਲ ਹੈ ਜੀ, ਕੱਲ੍ਹ ਨੂੰ ਜੇ ਸਾਡੇ ਨਾਲ ਹੋ ਗਿਆ ਤੇ ਫਿਰ ਆਪਾਂ ਕਹਾਂਗੇ ਸਾਡੀ ਕਿਸਮਤ, ਆਪਾਂ ਫਿਰ ਰੱਬ ਨੂੰ ਆਪਾਂ ਰੱਬ ਨੂੰ ਉਲਾਂਭੇ ਦੇਵਾਂਗੇ। ਇਹ ਸੋਚਿਓ ਵੀ ਉਹ ਪਰਮਾਤਮਾ ਨੇ ਜੋ ਕੀਤਾ, ਚਲੋ ਉਹਦੀ ਮਰਜ਼ੀ ਹੈ, ਉਹਦੀ ਮੌਜ ਹੈ, ਆਪਾਂ ਨੂੰ ਇਹ ਨਹੀਂ ਕਹਿ ਸਕਦੇ ਵੀ ਤੂੰ ਕਿਉਂ ਕੀਤਾ, ਰੱਬ ਜੀ ਤੇਰੀ ਜਿਹੜੀ ਹੈ ਚੰਗੀ ਗੱਲ ਨਹੀਂ ਹੈਗੀ, ਤੂੰ ਮਾੜਾ ਕੀਤਾ, ਤੂੰ ਇੰਝ ਕੀਤਾ, ਵੀ ਆਪਾਂ ਉਹਨੂੰ ਉਲਾਂਭਾ ਨਹੀਂ ਦੇ ਸਕਦੇ, ਕਿਸੇ ਵੀ ਹੀਲੇ ਆਪਾਂ ਨੂੰ ਉਲਾਂਭਾ ਨਹੀਂ ਦੇ ਸਕਦੇ ਸਾਧ ਸੰਗਤ। ਔਰ ਜੋ ਹੋਇਆ, ਜਿਵੇਂ ਵੀ ਹੋਇਆ, ਉਹ ਆਪਾਂ ਸਾਰੇ ਵੇਖ ਰਹੇ ਹਾਂ, ਪਰ ਉਸ ਚੀਜ਼ ਤੋਂ ਆਪਾਂ ਮੁਨਕਰ ਨਹੀਂ ਹੋ ਸਕਦੇ। ਉਹਨਾਂ ਲੋਕਾਂ ਦਾ ਜ਼ਰੂਰ ਸਾਥ ਦਈਏ। ਸਾਧ ਸੰਗਤ, ਹਲੇ ਖਤਰਾ ਟਲਿਆ ਨਹੀਂ, ਹਲੇ ਖਤਰਾ ਜਿਹੜਾ ਹੈ ਉਹ ਬਰਕਰਾਰ ਹੈ। ਬਸ ਇਹ ਚੀਜ਼ ਧਿਆਨ ਵਿੱਚ ਰੱਖੀਏ, ਯਾਦ ਰੱਖੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।